ਸੱਚੇ ਪਾਤਸ਼ਾਹ ਨੇ ਆਖਿਆ, ਬਾਦਸ਼ਾਹ, ਜੇ ਰੱਬ ਨੂੰ ਇੱਕ ਧਰਮ ਭਾਉਂਦਾ ਤੇ ਇੱਕੋ ਪੈਦਾ ਕਰਦਾ। ਧਰਮ ਪੰਥ ਇੱਕ ਰਸਤਾ ਹੈ, ਮੰਜ਼ਿਲ ਭਾਵੇਂ ਇੱਕੋ ਹੀ ਹੈ, ਪਰ ਹਰ ਬੰਦੇ ਦਾ ਆਪਣਾ ਆਪੋ ਆਪਣਾ ਧਰਮ ਆਪਣਾ ਪਿਆਰਾ ਹੁੰਦਾ ਹਰ ਬੰਦੇ ਨੂੰ। ਧਰਮ ਕਦੇ ਇੱਕ ਨਹੀਂ ਹੋ ਸਕਦਾ। ਕਹਿੰਦਾ, ਮਹਾਰਾਜ, ਮੈਨੂੰ ਸਮਝ ਨਹੀਂ ਆਈ, ਤੁਹਾਡੇ ਵੱਡਿਆਂ ਨੇ ਇਹ ਜਨੇਊ ਤੇ ਟਿੱਕੇ ਦੀ ਮੁਖਾਲਫਤ ਕੀਤੀ ਹੈ, ਇਹਦੇ ਖਿਲਾਫ ਗੱਲ ਕੀਤੀ ਹੈ। ਨਾ ਤੁਸੀਂ ਮੂਰਤੀ ਪੂਜਾ ਕਰਦੇ ਹੋ, ਮੈਂ ਵੀ ਬੁੱਤ ਤੋੜਦਾ ਹਾਂ, ਤੁਸੀਂ ਵੀ ਬੁੱਤ ਪ੍ਰਸਤ ਨਹੀਂ ਹੋ, ਤੇ ਮੈਨੂੰ ਸਮਝ ਨਹੀਂ ਆਈ ਤੁਸੀਂ ਇਹਨਾਂ ਦੀ ਰਾਖੀ ਵਾਸਤੇ ਕਿਉਂ ਆਏ? ਸੱਚੇ ਪਾਤਸ਼ਾਹ ਨੇ ਆਖਿਆ, ਠੀਕ ਹੈ, ਸਾਡੇ ਵੱਡਿਆਂ ਨੇ ਖੰਡਨ ਕੀਤਾ ਸੀ, ਪਰ ਧੱਕੇ ਦੇ ਨਾਲ ਕਿਸੇ ਦੇ ਧਰਮ ਨੂੰ ਖੋਹਣਾ ਇਹ ਰੱਬ ਨੂੰ ਕਦੇ ਨਹੀਂ ਭਾਉਂਦਾ। ਰੱਬ ਸਾਰਿਆਂ ਵਿੱਚ ਵਸਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਇਹੀ ਵੱਡਾ ਧਰਮ ਹੈ। ਸੋ ਅਸੀਂ ਇਹਨਾਂ ਦੀ ਬਾਂਹ ਫੜੀ ਹੈ, ਇਹ ਸਾਡੇ ਦਰ ਤੇ ਆਏ ਹਨ, ਇਹਨਾਂ ਦੀ ਰਾਖੀ ਵਾਸਤੇ ਅਸੀਂ ਆਏ ਹਾਂ। ਕਹਿੰਦਾ ਜੀ, ਮੈਨੂੰ ਸਮਝ ਨਹੀਂ ਆਈ, ਇਹ ਗੱਲ ਮੇਰੀ ਸਮਝ ਤੋਂ ਬਾਹਰ ਹੀ ਹੈ। ਮੇਰੇ ਪਾਤਸ਼ਾਹ ਨੇ ਆਖਿਆ, ਹੋਰ ਸਮਝਾ ਦਿੰਦੇ ਆ। ਇਹ ਅੱਜ ਕਮਜ਼ੋਰ ਹਨ, ਤੂੰ ਬਾਦਸ਼ਾਹ, ਤੇਰੇ ਕੋਲ ਤਾਕਤ ਹੈ, ਤੂੰ ਧੱਕੇ ਨਾਲ ਇਹਨਾਂ ਦਾ ਧਰਮ ਖੋਹ ਰਿਹਾ, ਅਸੀਂ ਇਹਨਾਂ ਦੇ ਹੱਕ ਵਿੱਚ ਆਏ ਹਾਂ। ਕੱਲ੍ਹ ਨੂੰ ਕਿਤੇ ਇਹ ਤਕੜੇ ਹੋ ਜਾਣ, ਇਸਲਾਮ ਕਮਜ਼ੋਰ ਹੋ ਜਾਵੇ ਤੇ ਇਹ ਹਿੰਦੂ ਲੋਕ ਤੁਹਾਡੀਆਂ ਮਸਜਿਦਾਂ ਢਾਹ ਕੇ ਉੱਥੇ ਮੰਦਿਰ ਬਣਾਉਣ ਲੱਗ ਪੈਣ ਤੇ ਅਸੀਂ ਮੁਸਲਮਾਨਾਂ ਦੀ ਰਾਖੀ ਵਾਸਤੇ ਵੀ ਆਵਾਂਗੇ। ਇਹ ਧਾਰਮਿਕ ਸੁਤੰਤਰਤਾ ਦੀ ਕਹਾਣੀ ਹੈ, ਮਨੁੱਖੀ ਅਧਿਕਾਰਾਂ ਦੀ ਗੱਲ ਹੈ। ਅਸੀਂ ਮਨੁੱਖੀ ਅਧਿਕਾਰਾਂ ਵਾਸਤੇ ਆਏ ਹਾਂ। ਬਾਦਸ਼ਾਹ ਥੋੜ੍ਹਾ ਜਿਹਾ ਤਲਖੀ ਵਿੱਚ ਆ ਗਿਆ, ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡਾ ਭਾਸ਼ਣ ਸੁਣਨ ਵਾਸਤੇ ਨਹੀਂ ਆਇਆ, ਇਸ ਕਰਕੇ ਨਹੀਂ ਤੁਹਾਨੂੰ ਬੁਲਾਇਆ। ਤੁਹਾਨੂੰ ਸ਼ਾਇਦ ਪਤਾ ਨਹੀਂ, ਮੈਂ ਬੜੀ ਵੱਡੀ ਚੀਜ਼ ਹਾਂ, ਮੇਰੇ ਸੁਭਾਅ ਤੋਂ ਤੁਸੀਂ ਵਾਕਫ ਨਹੀਂ। ਸੱਚੇ ਪਾਤਸ਼ਾਹ ਨੇ ਆਖਿਆ, ਚੰਗੀ ਤਰ੍ਹਾਂ ਵਾਕਫ ਹੈ, ਤੂੰ ਆਪਣਾ ਕੁਨਬਾ ਸਾਰਾ ਖਤਮ ਕੀਤਾ ਰਾਜ ਭਾਗ ਲੈਣ ਵਾਸਤੇ, ਆਪਣੀ ਬੱਚੀਆਂ ਨੂੰ ਕੈਦ ਕੀਤਾ, ਮਰਵਾਇਆ, ਆਪਣੀ ਭੈਣ ਨੂੰ ਮਰਵਾਇਆ, ਆਪਣੇ ਪਿਤਾ ਨੂੰ ਕੈਦ ਕੀਤਾ, ਤੇਰੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਹਾਂ। ਕਹਿੰਦਾ, ਨਹੀਂ ਬਾਦਸ਼ਾਹ, ਮੇਰੇ ਕੋਲ ਏਡੀ ਵੱਡੀ ਤੇਗ, ਇਹੋ ਜਿਹੀ ਤਲਵਾਰ ਹੈ ਜਿਹਦੇ ਸਾਹਮਣੇ ਅੱਜ ਤੱਕ ਕੋਈ ਅੜਿਆ ਹੀ ਨਹੀਂ। ਮੇਰੇ ਹਜ਼ੂਰ ਨੇ ਆਖਿਆ, ਬਾਦਸ਼ਾਹ ਭੁਲੇਖੇ ਵਿੱਚ ਤੁਰਿਆ ਫਿਰਦਾ, ਕਿਹੜੀ ਤੇਗ ਦੀ ਗੱਲ ਕਰਦਾ ਓਏ? ਇਹ ਉਹੀ ਤੇਗ ਹੈ ਜਿਹੜੀ ਸਾਡੇ ਬਾਪੂ ਦੇ ਚਰਨਾਂ ਵਿੱਚ ਤੇਰੇ ਬਾਪੂ ਦੀ ਚਾਰ ਵਾਰ ਝੁਕ ਚੁੱਕੀ ਹੈ, ਕਿਉਂਕਿ ਛੇਵੇਂ ਪਾਤਸ਼ਾਹ ਦੀਆਂ ਚੌਹਾਂ ਜੰਗਾਂ ਵਿੱਚ ਸ਼ਾਹਜਹਾਨ ਦੀਆਂ ਫੌਜਾਂ ਦੀ ਹਾਰ ਹੋਈ ਸੀ ਤੇ ਸਿੱਖੀ ਦੀ, ਗੁਰੂ ਘਰ ਦੀ ਜਿੱਤ ਹੋਈ ਸੀ। ਕਿਹੜੀ ਤਲਵਾਰ ਦਾ ਡਰ ਦੇਣਾ ਹੈ?
ਕਹਿੰਦਾ, ਮਹਾਰਾਜ, ਮੌਤ ਦੂਰੋਂ ਚੰਗੀ ਲੱਗਦੀ ਹੈ, ਜਦੋਂ ਨੇੜੇ ਆਵੇ ਪਤਾ ਉਦੋਂ ਲੱਗਦਾ ਬੜੀ ਭਿਆਨਕ ਹੋਇਆ ਕਰਦੀ ਹੈ। ਸੱਚੇ ਪਾਤਸ਼ਾਹ ਨੇ ਆਖਿਆ, ਕੋਈ ਪਰਵਾਹ ਨਹੀਂ, ਅਸੀਂ ਤਾਂ ਰੋਜ਼ ਇਹ ਉਪਦੇਸ਼ ਕਰਦੇ ਹਾਂ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੇ ਕਾਲ, ਨਾਨਕ ਹਰਿ ਗੁਣ ਗਾਏ ਲੈ ਛਾਡ ਸਗਲ ਜੰਜਾਲ। ਅਸੀਂ ਇਹਨਾਂ ਦੀ ਦੁਖੀਆਂ ਦੀ ਬਾਂਹ ਫੜ ਕੇ ਆਏ ਹਾਂ ਤੇ ਦੁਖੀਆਂ ਦੀ ਬਾਂਹ ਫੜ ਕੇ ਅਸੀਂ ਪਿੱਛੇ ਹਟ ਜਾਈਏ ਤੇ ਅਸੀਂ ਫਿਰ ਕੀ ਹੋਏ? ਅਸੀਂ ਸਿਰ ਦੇ ਨਾਲ ਨਿਭਾ ਜਾਂਗੇ, ਸ਼ਹੀਦ ਹੋ ਜਾਵਾਂਗੇ, ਪਰ ਤੇਰਾ ਇਸਲਾਮ ਕਦੇ ਵੀ ਕਬੂਲ ਨਹੀਂ।
ਲਾਲਚ ਸ਼ੋਹਰਤ ਮੌਤ ਦਾ, ਲਾਲਚ ਸ਼ੋਹਰਤ ਮੌਤ ਦਾ, ਜਦੋਂ ਲਾ ਲਿਆ ਤਾਣਾ, ਤੇਗ ਬਹਾਦਰ ਸਤਿਗੁਰੂ ਬੋਲੇ ਰੋਹ ਵਿੱਚ ਆਣ ਪਾਤਸ਼ਾਹ, ਬੋਲੇ ਰੋਹ ਵਿੱਚ ਆਣ।
ਜਦ ਸਭਨਾਂ ਨੇ ਤੁਰ ਜਾਵਣਾ ਵੀ, ਸਭਨਾਂ ਨੇ ਤੁਰ ਜਾਵਣਾ, ਜਿਊਣ ਦੀ ਕੀ ਉਮੀਦ ਆ, ਧਰਮ ਜਿਉਂਦਾ ਰੱਖਣਾ ਹੋ ਕੇ ਅਸਾਂ।